ਨਗਰ ਕੌਂਸਲ ਨਾਭਾ ਦੀ ਪ੍ਰਬੰਧਨ ਲੱਗ ਕੇ ਕਈ ਦਿਨ ਤੋਂ ਦਿੱਕਤ ਆ ਰਹੀ ਸੀ ਜੋ ਬੇਪਰੋਸਨ ਦਾਤਾ ਕਾਜੀ ਦੇਖ ਸੀ ਅੱਜ ਕੀ ਮੀਟਿੰਗ ਹੋਈ ਆ ਬਾਕੀ ਕੌਂਸਲ ਮੈਂ ਡਰੋ ਕਰਦੇ ਆ ਪਿਛਲੇ 26 ਤਰੀਕ ਨੂੰ ਨਗਰ ਕੌਂਸਲ ਨਾਭਾ ਦੇ ਵਿੱਚ ਇੱਕ ਬੇਪਰੋਸਕੀ ਦਾ ਮਤਾ ਅਰੇ ਅਮਰਿੰਦਰ ਸਾਡੇ ਪ੍ਰਧਾਨ ਨੇ ਸੁਰਜਾਤਾ ਚਾਪਲਾਨ ਨਾਮ ਦੇ ਇਲਾਕੇ ਨੂੰ ਮਤਾ ਪਿਆ ਸੀ ਕਾਫੀ ਦੇਰ ਤੋਂ ਕੁਸ਼ੂ ਕਰਦੇ ਸੀ ਵੀ ਆਰੇ ਕਿਉਂਕਿ ਸਾਰੇ ਆਪਣੇ ਪੁਰਾਣੇ ਅਲਗ-ਅਲਗ 파ਟੀਆਂ ਨੂੰ ਮੈਂ ਸਭ ਦੇ ਸਤਿਕਾਰ ਕਰਦਾ ਔਰ ਇਹਨਾਂ ਨਾਲ ਗੱਲਬਾਤ ਮੈਂ ਕੀਤੀ ਛੇ ਪ੍ਰੋਬਲਮ ਕੀ ਹੈ ਤੇ ਇਹਨਾਂ ਨੇ ਕਿਹਾ ਕਿ ਜੀ ਜਿਹੜੀ ਮਜੀਦਾ ਪ੍ਰਧਾਨ ਨੇ ਫਿਰ ਕੌਂਸਲ ਨਾਲ ਬਾਦਵੀ ਦੀ ਇਸ ਇਹਨਾਂ ਦਾ ਅਸਤੀਫਾ ਚਾਹੁੰਦੇ ਤੇ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਇਹ ਅਸਤੀਫਾ ਤਾਂ ਜਿਵੇਂ ਸੰਸਾਰੀ ਜਾਣਦੇ ਕੋਈ ਪ੍ਰੋਬਲਮ ਆਈ ਜਿਵੇਂ ਕਿਸਾਨ ਭਰਾਵਾਂ ਦੀ ਚੋਲੀਆਂ ਦੀ ਗੱਲ ਆਈ ਕੋਈ ਕਾਨੂੰਨ ਦਾ ਕੰਮ ਹੈ ਐਫ ਆਰ ਹੋ ਵੀ ਤੁਹਾਡੀ ਜ਼ਬਾਨ ਤੋਂ ਹੋ ਵੀ ਕਾਨੂੰਨ ਨੇ ਆਪਣਾ ਕੰਮ ਕਰਨਾ ਜੇ ਉਹ ਦੋਸ਼ੀ ਨੇ ਸਜ਼ਾ ਹੋਊਗੀ ਜੇ ਨਹੀਂ ਦੋਸ਼ੀ ਤਾਂ ਉਹ ਬਰੀ ਕਰ ਲਿਆ ਇਹ ਕਾਨੂੰਨ ਦਾ ਕੰਮ ਹੈ ਜਿੱਦੇ ਵਿੱਚ ਕੋਈ ਕਿਸੇ ਦਾ ਕੋਈ ਲੈਣ ਦੇਣਾ ਪਰ ਨਗਰ ਕੌਂਸਲ ਦੇ ਵਿੱਚ ਜਿਹੜਾ ਕਿਉਂਕਿ ਮੇਰੀ ਜਦੋਂ ਮੈਂ ਐਮਐਲਏ ਬਣਿਆ ਤਾਂ ਮੇਰਾ ਮਕਸਦ ਹਮੇਸ਼ਾ ਇਹ ਰਿਹਾ ਕਿ ਐਮਸੀ ਚਾਹੇ ਆਮ ਆਦਮੀ ਪਾਰਟੀ ਦੀ ਚਾਹੇ ਐਮਸੀ ਅਕਾਲੀ ਦਲ ਦੇ ਦੀ ਚਾਹੇ ਐਮਸੀ ਕਾਂਗਰਸ ਪਾਰ ਤੋਂ ਨਾਲ ਲੱਗੇ ਚੱਲੇ ਹਮ ਸਦਾ ਬਰਾਬਰ ਜਿਹੜਾ ਜੀ ਹੱਕ ਰੱਖਿਆ ਕਦੇ ਕੋਈ ਐਮਸੀ ਇਹ ਨਹੀਂ ਕਹਿ ਸਕਦਾ ਕਿ ਕਿਸੇ ਨਾਲੋਂ ਥੱਗਾ ਕਿਤੇ ਕਿਸੇ ਦੇ ਵਾਰਡ ਦੇ ਵਿੱਚ ਕੰਮ ਕਰ ਦੇ ਵਿੱਚ ਅੱਜ ਤੇ ਪਰਸਨਲ ਤੌਰ ਤੇ ਇੰਡੀਵਿਜੂਅਲ ਤੌਰ ਤੇ ਕਿਸ ਤਰ੍ਹਾਂ ਕੋਈ ਗੱਲਬਾਤ ਹੋ ਜਵੇ ਲੇਕਿਨ ਮੇਰੀ ਨੌਲੇਜ ਨਹੀਂ ਹੈ ਕਿ ਜਾਂ ਕਿਤੇ ਕਈ ਵਾਰੀ ਉਹ ਗੱਲ ਮੇਰੇ ਤੱਕ ਨਹੀਂ ਪਹੁੰਚਦੀ ਚਾਹੇ ਕਿ ਫਖਰੀ ਹੈ ਉਹ ਬੇਬਕੋਸਗੀ ਦਾ ਮਤਲਬ ਜਿਹੜਾ ਸੀ ਮੈਂ ਸਭ ਨੂੰ ਦੇਖਤੀ ਕਿ ਪਹਿਲੀ ਗੱਲ ਤਾਂ ਹੈ ਕਿ ਦੇਖੋ ਜਿਹਦਾ ਮਤਲਬਾ ਕੌਣ ਦੀ ਜ਼ਰੂਰਤ ਸੀ ਤੁਸੀਂ ਦੱਸੋ ਵੀ ਕਰਨਾ ਕੀ ਹੈ ਕਹਿੰਦੇ ਜੀ ਅਸਤੀਫਾ ਮੈਂ ਕਿਹਾ ਜੀ ਅਸਤੀਫਾ ਆਲਰੇਡੀ ਮੇਰੀ ਜਾਣ ਚੁੱਕੀ ਹੈ ਇਹ ਅਸਤੀਫਾ ਦੀ ਕੋਈ ਗੱਲ ਨਹੀਂ ਤੇ ਅਸਤੀਫਾ ਸੀ ਦੇ ਦੇਣਾ ਠੀਕ ਹੈ ਐਸ ਹਮ ਲੋਕਾਂ ਨੂੰ ਦੱਸਦੀਫਾ ਆ ਜਾ ਤੇ ਉਸ ਦੀ ਫਾਈਲ ਸੀ ਪਰ ਭੇਜ ਦੇਣਾ ਜੀ ਸਰਕਾਰ ਕੋਲ ਇਸਤੀਫਾ ਮੰਗਣ ਤੁਹਾਡੇ ਕੋਲ ਆ ਗਿਆ ਲਿਖਤੀ ਰੂਪ ਤੇ ਆ ਬਿਲਕੁਲ ਆਈ ਗਈ ਹੈ ਇਹ ਪਤਾ ਚਾਲ ਹੋ ਗਿਆ ਸਰ ਪਹਿਲੀ ਗੱਲ ਇਹ ਸੀ ਕਿ ਜਿਹੜਾ ਵੇਪਰੂਸਗੀ ਦਾ ਮਤਾ ਪਾਇਆ ਕਿ ਤੁਸੀਂ ਇਹ ਕੈਨਸਲ ਕਰ ਦਿਓ ਕਿ ਵੇਪਰੂਸਗੀ ਦੇ ਮਤਲਬ ਸਾਨੂੰ ਜ਼ਰੂਰਤੀ ਨਾ ਪਵੇ ਤੇ ਅੱਜ ਮੇਰੇ ਕੋਲ ਲੈਟਰ ਆ ਸਾਰੇ ਮੇਰੇ ਭਰਾ ਬੈਠੇ ਨੇ ਸਾਰਿਆਂ ਨੇ ਵਿਅਕਤੀ ਰੂਪ ਦੇ ਵਿੱਚ ਸਾਈਨ ਕਰਦੇ ਆ ਕਿ ਜਿਹੜਾ ਕੱਲ ਜਿਹੜਾ ਵੇਪਰੂਸਗੀ ਦਾ ਮਤਾ ਆਉਣਾ ਸੀ ਉਹਦੇ ਵਿੱਚ ਅਸੀਂ ਖੇਤੇ ਕੋਈ ਨਹੀਂ ਜਾਊਗਾ ਅਸੀਂ ਤੁਹਾਡੇ ਨਾਲ ਸਹਿਮਤ ਆਂ ਔਰ ਤੁਸੀਂ ਸਾਡੀ ਗੱਲ ਮੰਨ ਲਈ ਹੈ ਕਿ ਅਸੀਂ ਤੁਹਾਡੇ ਨਾਲ ਸਹਿਮਤ ਆਂ ਤੇ ਉਹ ਉਸ ਵੰਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋਏ ਸੀ ਜੇ ਤੁਸੀਂ ਜਿਵੇਂ ਦੇਖ ਰਹੇ ਹੋ ਕੈਮਰੇ ਸਾਹਮਣੇ ਸਾਰੇ ਮੇਰੇ ਭਰਾ ਬੈਠੇ ਨੇ ਇੱਥੇ ਇਹ ਸਾਰਾ ਪਰਿਵਾਰ ਹੈ ਜੀ ਨਾਪੇ ਦਾ ਪਰਿਵਾਰ ਆ ਸਾਡਾ ਆਪਣੇ ਦੀ ਵੀ ਸਵੇ ਚੋਂ ਕਿਸਾਨ ਹੈ ਕਿ ਤੁਹਾਨੂੰ ਰੋਜ਼ ਮਿਲਣਾ ਗਿਲਣਾ ਅਲੱਗ ਅਲੱਗ ਪਾਰਟੀਆਂ ਹੋ ਸਕਦੀਆਂ ਨੇ ਪਰ ਸਾਡੇ ਵਿਚਾਰ ਇੱਕ ਨੇ ਸਾਡਾ ਸ਼ਹਿਰ ਇੱਕ ਹੈ ਸਾਡਾ ਮਿਲਣਾ ਗਿਲਣਾ ਰੋਜ਼ ਦਾ ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਉਹ ਜਿਹੜਾ ਬੇਪਰੋਸਗੀ ਦਾ ਮਤਲਬ ਹੈਗਾ ਉਹ ਰੱਦ ਕਰ ਦਿੱਤਾ ਗਿਆ ਔਰ ਤੁਹਾਨੂੰ ਕਿਹਨੂੰ ਦਾ ਜਿਹੜਾ ਮੇਨ ਇਸ਼ੂ ਸੀਗਾ ਕਿ ਉਹਨਾਂ ਦੀ ਇਨਕੁਆਰੀ ਚੱਲ ਰਹੀ ਹੈ ਪਰਚਾ ਹੋ ਗਿਆ ਤਾਂ ਉਹਦੇ ਬਿਹਾਫ ਤੇ ਉਹਨਾਂ ਦਾ ਜਿਹੜਾ ਅਸਤੀਫਾ ਉਹ ਲ ਲ ਲਗਾ ਹੈ ਤੇ ਉਹ ਅਸਤੀਫਾ ਜਿਹੜਾ ਉੱਪਰ ਭੇਜਾਂਗੇ ਉਹ 1 2 4 ਦਿਨਾਂ ਦੇ ਵਿੱਚ ਮਨਜ਼ੂਰ ਹੋ ਕੇ ਜਦੋਂ ਆ ਜੂਗਾ ਅਸਤੀਫਾ ਤੁਹਾਡੇ ਕੋਲ ਆ ਗਿਆ ਨੈਕਸਟ ਸਟੈਪ ਐਜ਼ ਅ ਲਾ ਜੋ ਲਗਰ ਕੋਰਸ ਹੁੰਦਾ ਹੈ ਉਹ ਵੀ ਹੋ ਕੀ ਹੋਊਗਾ ਦੇਖੋ ਇਹਦੇ ਵਿੱਚ ਹੁਣ ਅਗਲਾ ਜਿਹੜਾ ਪ੍ਰਧਾਨ ਹੈ ਜੀ ਠੀਕ ਹੈ ਪ੍ਰਧਾਨ ਜਿਹੜਾ ਲਾਉਣਾ ਉਹ ਅਸੀਂ ਦੇਖ ਕੇ ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜੀ ਹੰਦਰਕੋਰ ਤੋਂ ਉਹਨਾਂ ਵੀ ਸ਼ੇਅਰ ਕਰਨਗੇ ਕਿ ਤੁਸੀਂ ਜਿੱਤ ਨੂੰ ਥਾਪੜਾ ਦੇਵੋ ਜੀ ਉਹ ਪ੍ਰਧਾਨ ਇਹਦਾ ਹੋਊਗਾ ਜੀ ਮੈਂ ਮੰਨ ਲਓ ਮੈਂ ਕਹਿ ਦਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਅਮਰਜੀਤ ਕੁਰਸਾਨੀ ਜੀ ਨੇ ਕਿ ਇਹਨਾਂ ਨੂੰ ਇਹਨਾਂ ਕੋਈ ਲੋਕਾਂ ਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਠੀਕ ਹੈ ਇਹ ਸਾਰੇ ਭਰਾ ਜਿਹੜੇ ਨਾਲ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਵਿਸ਼ਵਾਸ ਦਵਾਣਾ ਕਿ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਕਰਨੀ ਆਪਾਂ ਨੇ ਵਾਰਡ ਦੀ ਡਿਵੈਲਪਮੈਂਟ ਕਰਨੀ ਆ ਲੋਕਾਂ ਨੇ ਆਪਾਂ ਨੂੰ ਵੋਟ ਪਾਈ ਆ ਤੁਹਾਨੂੰ ਵੋਟ ਪਾਈ ਆ ਮੈਨੂੰ ਵੋਟ ਪਾਈ ਆ ਆਪਣੇ ਲਈ ਕੰਮ ਪ੍ਰਮੁੱਖ ਹੈ ਜੀ ਵਿਅਕਤੀ ਵਿਸ਼ੇਸ਼ ਪ੍ਰਮੁੱਖ ਨਹੀਂ ਕੰਮ ਪ੍ਰਮੁੱਖ ਹੈ ਅਗਰ ਆਪਾਂ ਨੂੰ ਕਿਤੇ ਕੋਈ ਲੱਗੂਗਾ ਕਿ ਕੋਈ ਬੰਦਾ ਕੰਮ ਦੇ ਵਿੱਚ ਕੁਤਾਹੀ ਕਰ ਰਿਹਾ ਤਾਂ ਠੀਕ ਹੈ ਜੀ ਮੈਂ ਸ਼ਾਂਤੀ ਨਾਲ ਤੁਸੀਂ ਪਿਆਰ ਨਾਲ ਬਹਿ ਕੇ ਅੱਜ ਇਹ ਗੱਲ ਬੇੜੀ ਹੈ ਜੀ ਔਰ ਇਹ ਗੱਲ ਕਹਿ ਰਹੇ ਹੋ ਤੁਸੀਂ ਇਹ ਵੀ ਸਮਝਦੇ ਹੋ ਕਿ ਇਸ ਚੀਜ਼ ਦੇ ਵੀ ਹੋ ਗਈ ਹੈ ਇਹਨਾਂ ਵਧੀਆ ਕੰਮ ਜੇ ਪਹਿਲਾ ਹੋ ਜਾਂਦਾ ਜਿਵੇਂ ਅੱਜ ਸਾਰੇ ਕਾਉਂਸਲਰ ਨੇ ਸੋਸ਼ਲ ਮੀਡੀਆ ਤੇ ਬੋਲ ਕੇ ਪਾਇਆ ਯੂਵੀ ਲੋਡ ਨਹੀਂ ਸੀ ਨਹੀਂ ਦੇਖੋ ਮੈਨੂੰ ਇਸੇ ਕਰਕੇ ਤਾਂ ਬੈਠੇ ਆ ਕਿ ਸਾਰੇ ਭਰਾਵਾਂ ਨੇ ਸਾਡੀ ਪੈਨ ਰੋਜੀ ਨਾਲ ਬੈਠੀ ਆ ਪੌਜਾ ਸਾਹਿਬ ਰਮੇ ਜੀ ਸਾਰੇ ਜਿੰਨੇ ਵੀ ਭਰਾ ਸਾਰੇ ਇਹ ਸਾਰੇ ਮੈਂ ਇਹਨਾਂ ਨੂੰ ਪਰਿਵਾਰ ਸੰਬੰਧਾਂ ਦੀ ਆਪਣਾ ਇਹਨਾਂ ਨੇ ਕਿਹਾ ਕਿ ਐਮਐਲ ਸਾਬ ਤੁਸੀਂ ਆਪ ਵਿੱਚ ਆ ਕੇ ਇਸ ਮਸਲੇ ਦਾ ਹੱਲ ਕਰੋ ਅਸੀਂ ਤੁਹਾਡੇ ਨਾਲ ਠੀਕ ਹੈ ਤੇ ਮੈਂ ਇੱਕ ਜ਼ਿੰਮੇਵਾਰ ਇੱਕ ਵਿਅਕਤੀ ਹੋਣ ਦੇ ਨਾਤੇ بطور ਐਮਐਲ ਮੇਰਾ ਫਰਜ਼ ਬਣਦਾ ਸੀ ਕਿ ਸਾਰ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ ਔਰ ਇਹ ਸਾਰੇ ਭਰਾ ਇੱਥੇ ਇਕੱਠੇ ਹੋ ਕੇ ਇਕੱਠੇ ਹੋ ਕੇ ਆਏ ਨੇ ਸਭ ਨੇ ਸਾਈਨ ਕਰਕੇ ਦਿੱਤੇ ਕਿ ਜਿਹੜਾ ਅਸੀਂ ਬੇਕਹੋਸ਼ੀ ਦਾ ਮਤਾ ਦਿੱਤਾ ਸੀ ਉਹ ਅਸੀਂ ਵਾਪਸ ਲੈ ਲਵਾਂਗੇ ਐਮਐਲ ਸਾਬ ਤੁਸੀਂ ਕਹਿੰਦੇ ਸੀ ਕਿ ਕਿਸਾਨਾਂ ਦੇ ਨਾਲ ਕੀ ਲੱਗਦਾ ਵੀ ਇਹ ਜਿਹੜੀ ਟਰਾਲੀ ਚੋਰੀ ਲੈ ਕੇ ਆ ਉਸ ਦੀ ਵੀ ਨਿਰਪੱਖ ਜਾਣਤਾ ਹੋਣੀ ਚਾਹੀਦੀ ਦੇਖੋ ਇਹ ਕਾਨੂੰਨ ਦਾ ਕੰਮ ਹੈ ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ ਸਭ ਤੋਂ ਉੱਪਰ ਕਾਨੂੰਨ ਹੈ ਕਾਨੂੰਨ ਸਰਵਉੱਚਾ ਸਾਡੇ ਲਈ ਅਗਰ ਕਿਸੇ ਨੇ ਕੁਝ ਕੀਤਾ ਅਗਰ ਸਾਬਤ ਹੋ ਗਿਆ ਤਾਂ ਉਹਨੂੰ ਸਜ਼ਾ ਹੋਏਗੀ ਅਗਰ ਨਹੀਂ ਕੀਤਾ ਤਾਂ ਬਰੀ ਹੋ ਜਾਏਗਾ ਇਹ ਕਾਨੂੰਨ ਦਾ ਕੰਮ ਹੈ ਕਾਨੂੰਨ ਨੂੰ ਕਰਨ ਦਿਓ ਕਾਨੂੰਨ ਆਪਣੀ ਕਰ ਰਿਹਾ ਹੈ ਜੀ ਕੋਰਟ ਦੇ ਵਿੱਚ ਜਾਊਗਾ ਉੱਥੇ ਸਬੂਤ ਹੋਣਗੇ ਜੋਗੀ ਹੋਗਾ ਸਾਰ ਇੱਕ ਵਾਰ ਕੋਰਟ ਦਾ ਫੈਸਲਾ ਹੋਗਾ ਜੋ ਕੋਰਟ ਦਾ ਫੈਸਲਾ ਹੋਗਾ ਸਭ ਤੋਂ ਉੱਪਰ ਇੱਕ ਤੁਸੀਂ ਨਵਾਂ ਪ੍ਰਧਾਨ ਕਿਹਾ ਵੀ ਤੁਹਾਡੀ ਪਸੰਦਾਂ ਇਹ ਨਹੀਂ ਹੋਣਾ ਜਿਹਦਾ ਵੀ ਜਿਹੜਾ ਕਾਬਿਲ ਆ ਜਿਹੜਾ ਸ਼ਹਿਰ ਦੀ ਸਮੱਸਿਆ ਦੇ ਹੱਲ ਕਰ ਸਕੇ ਉਹ ਪ੍ਰਧਾਨ ਚਾਹੀਦਾ ਕਿਉਂਕਿ ਲੋਕਤੰਤਰ ਦੇ ਵਿੱਚ ਦੇਖੋ ਜਿਹੜੇ ਭਰਾ ਸਾਰੇ ਚੁਣ ਕੇ ਭੇਜਦੇ ਨੇ ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਕਾਂਗਰਸ ਹੈ ਕਾਲੀਜਾ ਇਹ ਸਾਰੇ ਕਾਵਲੀ ਨੇ ਇਹਨਾਂ 'ਚ ਕੋਈ ਵੀ ਹੋ ਸਕਦਾ ਨਹੀਂ ਨਹੀਂ ਇਹਨਾਂ 'ਚ ਕੋਈ ਕਮੀ ਪੇਸ਼ੀ ਥੋੜਾ ਕਸਟੀਡ ਆਪਣੇ ਆਪਣੇ ਵਾਰਡ ਦਾ ਹਰ ਬੰਦਾ ਇੱਕ ਜ਼ਿੰਮੇਵਾਰ ਵਿਅਕਤੀ ਹੈ ਜਿਹਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਹਾਂ ਇਹ ਜ਼ਰੂਰ ਹੁੰਦਾ ਕਿ ਜੇ ਸਰਕਾਰ ਹੁੰਦੀ ਹੈ ਤੇ ਜਿਹੜੇ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਜਿਹੜੇ ਪਾਰਟੀ ਦੇ ਨਾਲ ਮਿਲ ਕੇ ਚੱਲਦੇ ਨੇ ਉਹਨਾਂ ਤੇ ਭਰੋਸਾ ਪਰਟਾਇਆ ਜਾਂਦਾ ਹੈ ਪਰ ਬਾਕੀ ਜਿਹੜੇ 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 ਦੂਸਰੀਆਂ ਪਾਰਟੀਆਂ ਦੇ ਲੋਕ ਨੇ ਜੀ ਮੰਨ ਲਓ ਅਗਰ ਮੈਂ ਨਾ ਪਾਵਰ ਚੋਂ ਮੈਂ ਕੋਹਰ ਪਾਰਟੀ ਹੋਵੇ ਜੀ ਪਹਿਲਾਂ ਸਾਡਾ ਕੋ ਇੰਟਰਫੀਰੈਂਸ ਨਹੀਂ ਜਿੰਦੀ ਸਰਕਾਰ ਉਹਨਾਂ ਨੂੰ ਕੰਮ ਕਰਨ ਦਿਓ ਜੀ ਇਸੇ ਕਰਕੇ ਤਾਂ ਆਪਾਂ ਵੋਟ ਪਾਉਣੀ ਠੀਕ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਨਾਪਾ ਨਿਵਾਸੀਆਂ ਨੂੰ ਵੀ ਕਿ ਨਾਪਾ ਸਾਡੇ ਲਈ ਪ੍ਰੈਫਰ ਨਾਪਾ ਦੀ ਸਫਾਈ ਪ੍ਰੈਫਰਾਂ ਨਾਪੇ ਦਾ ਅੱਛਾ ਮਾਹੌਲ ਹੋਵੇ ਹਰੇਕ ਵਾੜ ਦਾ ਕੰਮ ਹੋਵੇ ਜਿਹੜੇ ਸਾਡੇ ਮਸਲੇ ਨੇ ਪੂਛੇ ਤਰੀਕੇ ਨਾਲ ਹੱਲ ਹੋਣ ਉਹ ਉਹ ਮੇਰਾ ਮਕਸਦ ਨਗਰ ਕੌਂਸਲ ਵੱਲੋਂ ਨਹੀਂ ਸਰ ਜੀ ਖਾਸ ਤੌਰ ਤੇ ਜਿਹੜੀ ਰਿਆਸਤੀ ਨਾਲੀਆਂ ਦੀ ਸਫਾਈ ਬਿਲਕੁਲ ਨਹੀਂ ਹੋਈ ਇਸ ਵਾਰ ਵੀ ਨਹੀਂ ਹੋਈ ਕੀ ਲੱਗਦਾ ਨਵਾਂ ਪ੍ਰਧਾਨ ਦੇ ਸਾਹਮਣੇ ਇੱਕ ਚੈਲੰਜ ਤਾਂ ਹੋਵੇਗਾ ਨਾ ਇਹ ਸਪਾਈ ਬਿਲਕੁਲ ਇਮਾਨਦਾਰੀ ਨਾਲ ਹੋਵੇ ਦੇਖੋ ਪਿਛਲੀ ਵਾਰੀ ਕੀ ਹੋਇਆ ਸੀਗਾ ਜਦੋਂ ਅਸੀਂ ਟੈਂਡਰ ਲਾਏ ਸੀ ਨਾ ਪਰ ਪਿਛਲੀ ਵਾਰੀ ਕੁਝ ਸਾਡੇ ਐ ਸਮਝ ਲਓ ਮੈਂ ਕਹਾਂਗਾ ਕਿ ਅਣਜਾਣਪਨੇ ਚ ਲਾ ਲਓ ਆਪਾਂ ਆਪਣੇ ਲੋਕਾਂ ਦੇ ਨੁਕਸਾਨ ਕਰ ਰਹੇ ਹਾਂ ਕਿ ਆਪਾਂ ਸਫਾਈ ਕਰਨਾ ਚਾਹੁੰਦੇ ਉਹਨਾਂ ਨੇ ਕਿ ਇੱਕ ਸ਼ਿਕਾਇਤ ਪਾਤੀ ਕਿ ਜੀ ਟੈਂਡਰਾਂ ਦੇ ਵਿੱਚ ਬਹੁਤ ਵੱਡਾ ਦੇ ਕਪੜਾ ਹੁੰਦਾ ਇਹ ਟੈਂਡਰ 70 ਲੱਖ ਦਾ ਲੱਗਦਾ ਸੀ ਕਿ ਉਹ 35 ਦਾ 35 ਲੱਖ ਦਾ ਹੋ ਗਿਆ ਉਹ ਅੱਧ ਘਟ ਗਿਆ ਉਹਦੇ ਚ ਵੀ ਕਪੜਾ ਪਿਛਲੇ ਸਾਲ ਤਾਂ ਸਫਾਈ ਹੋਈ ਨਹੀਂ ਸੀ ਆਫੀਸ਼ੀਅਲੀ ਤੌਰ ਤੇ ਸਫਾਈ ਨਹੀਂ ਪਰ ਅਸੀਂ ਆਪਣੇ ਕੋਲੋਂ ਮੁਲਾਜ਼ਮ ਲਾ ਕੇ ਅਸੀਂ ਸਫਾਈ ਕਰਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਸ਼ਹਿਰ ਆਪਣਾ ਹੈ ਔਰ ਐਤ ਕੀ ਟੈਂਡਰ ਜਿਹੜੇ ਆ ਉਹ ਪ੍ਰੋਪਰ ਤਰੀਕੇ ਨਾਲ ਲੱਗ ਕੇ ਹਰੇਕ ਵਾਰਡ ਦਾ ਜਿਹੜੇ ਡਿਵੈਲਪਮੈਂਟ ਦੇ ਟੈਂਡਰ ਨੇ ਇਹਨਾਂ ਦੇ ਵਿੱਚੋਂ ਜਿੰਨੇ ਮੇਰਾ ਸਪੈਸ਼ਲ ਕੈਨੇਡਾ ਤੋਂ ਆਏ ਨੇ ਜੀ ਬਗਗੋਰੀ ਇਹਨਾਂ ਦਾ ਵਾਰਡ ਹੈ ਇਹਨਾਂ ਨੂੰ ਇਹ ਸ਼ਿਕਾਇਤ ਨਹੀਂ ਮਿਲੂਗੀ ਕਿ ਜੀ ਮੇਰੇ ਵਾਰਡ ਦੇ ਵਿੱਚ ਕੰਮ ਨਹੀਂ ਪਿਆ ਮਾਨ ਸਾਹਿਬ ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਮਿਲਣ ਨੂੰ ਨਗਰ ਕੌਂਸਲ ਨਹੀਂ ਦੇਖੋ ਫਿਲਹਾਲ ਤਾਂ ਜੀ ਜਿਵੇਂ ਸੀਨੀਅਰ ਮੀਤ ਪ੍ਰਧਾਨ ਨੇ ਅਮਰਜੀਤ ਪਰਸਾਨੀ ਠੀਕ ਹੈ ਜੀ ਤੇ ਉਹ ਆਪਣਾ ਕੰਮ ਜਿਹੜਾ ਜੀ ਉਹਨਾਂ ਨੂੰ ਕਰਾਰੇ ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਪਾ ਦਿੱੰਨੇ ਆ ਉਹ ਠੀਕ ਠਾਕ ਕੰਮ ਕਰਨਗੇ ਜੀ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਜੀ ਇਹਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ ਮੈਨੂੰ ਦੱਸੋ ਜੀ ਕੋਈ ਕੋਈ ਕਿੰਤੂ ਪਰੰਤੂ ਹੈ ਜੀ ਕਿਸੇ ਨਹੀਂ ਜਿਹੋ ਦਾ ਹੱਸਾਂਗੇ ਸਭ ਕੋਈ ਕਿੰਤੂ ਹਾਂ ਬਿਲਕੁਲ ਹਾਂ ਅਗਰ ਅਗਰ ਤੁਹਾਨੂੰ ਲੱਗਦਾ ਕਿ ਕੋਈ ਕਿੰਤੂ ਪਰੰਤੂ ਆਪੇ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨਾਲ ਕ ਪਰ ਆਪਾਂ ਇਹ ਸੁਤੇ ਪਾ ਮੈਂ ਚਾਹੁੰਦਾ ਕਿ ਇਦਾਂ ਇਦਾਂ ਹੋ ਜਵੇ ਤਾਂ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ ਫਾਈਨਲ ਇਹ ਗੱਲ ਹੋਈ ਪਸਤੀਫਾ ਤੁਸੀਂ ਲੈ ਲਿਆ ਸਜਾਤਾ ਚਾਵਲਾ ਦਾ ਤੇ ਫਿਲਹਾਲ ਜਿਹੜੀ ਸਾਨੀ ਜਿਹੜੇ ਨੇ ਮੈਡਮ ਸਾਨੀ ਨੇ ਉਹ ਪ੍ਰਧਾਨਗੀ ਦੇ ਕਾਬਿਲ ਸਿਨੀਅਰ ਮੀਟ ਪ੍ਰਧਾਨੇ ਹਾਂਜੀ ਉਹ ਪ੍ਰਧਾਨਗੀ ਦੇ ਕਾਬਿਲ ਜੀ ਨਾਕਾ ਦੇ ਬਿਤਾਇਆ ਕਿ ਗੁਰਦੇਵ ਸਿੰਘ ਦੇਮਾਨ ਕੋਲ ਸਜਾਤਾ ਚਾਵਲਾ ਦਾ ਅਸਤੀਫਾ ਲੋਚਦਾ ਮੀ ਆਪ ਦੇਖੋ ਮੇਰੀ ਘਾਟੇ ਦਾ ਬੇਪ੍ਰੋਸਕੀ ਦਾ ਮਤਲਬ ਕੈਨਸਲ ਕਰਦੇ ਸਿਗਨੇਚਰ ਮੇਰੀ ਗੱਲ ਸੁਣੋ ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਦਿੱਤੀ ਜੀ ਜਦੋਂ ਬੇਪ੍ਰੋਸਕੀ ਦਾ ਮਤਲਬ ਕੈਨਸਲ ਹੀ ਹੋ ਗਿਆ ਜੀ ਠੀਕ ਹੈ ਔਰ ਜਿਹੜੀ ਭਰਾ ਸਾਰੇ ਕਹਿ ਰਹੇ ਸੀ ਵੀ ਅਸੀਂ ਜਿਸ ਟ੍ਰੀਜ ਲਈ ਉਹ ਆਲਰੇਡੀ ਹੋ ਹੀ ਗਿਆ ਪਿੱਛੇ ਕੋਈ ਕੰਮ ਦੱਸੋ ਮੈਨੂੰ ਪਿੱਛੇ ਕੀ ਰਹਿ ਗਿਆ ਹੋਪਫੁਲੀ